बहुत बुक्रिया त माण सच जनील असल नानक वाहेगुरु ਸਾਰੇ ਬੱਚੇ ਨਾ ਜੀ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਇੰਜੀਨੀਅਰ ਕੋਈ ਪਾਇਲਟ ਇਹ ਇਹਨੂੰ ਮੈਂ ਪੁੱਛਦਾ ਤੂੰ ਕੀ ਬਣਨਾ ਕਹਿੰਦੀ ਮੈਂ ਸਿੰਘਣੀ ਬਣਨਾ ਸਿੰਘਣੀ ਬਣਨਾ ਮੈਂ ਫੌਜੀ ਤਾੜੀਆਂ ਮਾਣਤਾ ਕਰਨਾ ਚਾਹੀਦਾ ਉਹਨਾਂ ਨੂੰ ਜਿਹੜੇ ਆਪਣਾ ਕੰਮ ਧੰਦਾ ਛੱਡ ਕੇ ਮੁਲਕਤਾ ਦੀ ਸੇਵਾ ਕਰਦੇ ਨੇ

ਬਾਪੂ ਵੀਰ ਜੀ ਹਾਂ ਤਾਂ ਦੇਖੋ ਹਿੰਦੀ ਗਾਣੇ ਹੁੰਦਾ ਪੂਰਾ ਰੇਡੀਓ ਹਰ ਵਾਰ ਤਾਂ ਹੁੰਦਾ ਮੈਂ ਕਿਹਾ ਗੀਤ ਤਾਂ ਲਾ ਦੇ ਲਾ ਤਾਂ ਇਹ ਦੌਰ ਤੋਂ ਮੈਂ ਕਿਹਾ ਅਸੀਂ ਪਿੰਡ ਜਾ ਕੇ ਆਏ ਤੁਹਾਡੇ ਤੁਹਾਡੇ ਦੌਰ ਜਾ ਕੇ ਆਏ ਬਾਪੂ ਕੱਢ ਦੀ ਲਾਓ ਗੀਤ ਤਾਂ ਲਾ ਦੇ ਇੱਕ ਹੈ ਆਜ ਨਹੀਂ ਕੀਆ ਹਾਂ ਚਲ ਅੱਗੇ ਚੱਲ ਬਾਤ ਹਾਂ ਵਾਜੀ ਨਾ ਨਾ ਬਾਈ ਤੇ ਨਹੀਂ ਬਸ ਤੇ ਪਾਈ ਨਾ ਰਾਈ ਨਾ ਕਮਾਲ ਬਸ ਕਮਾਲ ਹੋਇਆ ਬਾਈ ਕਮਾਲ ਹੋਇਆ ਨਹੀਂ ਬਾਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਇਹਨਾਂ ਮਾਣ ਦਿੱਤਾ ਸੱਚ ਜਾਣਿਓ ਤੁਹਾਡਾ ਤੁਸੀਂ ਅਸਲ ਨਾਨਕ ਦੇ ਸਿੱਖ ਹੋ ਤੁਸੀਂ ਆਰੋ ਹੀ ਦੇ ਦਿਓ ਥੋੜਾ ਮੋਟਾ ਕੁਝ ਮਹਾਰਾਜ ਸੱਚੇ ਪਾਸ਼ਾ ਕਿਰਪਾ ਕਰਨ ਸਾਰੇ ਹੀ ਦੇ ਜਾਣ ਸਾਨੂੰ ਵੀ ਕੁਝ ਦਿਓ ਥੋੜਾ ਜਿਹਾ ਕੁਝ ਸਾਡੇ ਸਿਰ ਤੇ ਹੱਥ ਰੱਖ ਦਿਓ ਸਾਡੇ ਵਾਹਿਗੁਰੂ ਕਿਰਪਾ ਕਰਨ ਜੀ ਸਾਰੇ ਹੀ ਦੇਣ ਜੀ ਮਹਾਰਾਜ ਤਾਂ ਅੰਦਰ ਰਸਤੀਆਂ ਬਖਸ਼ਣ ਜਿਹੜੀ ਡਿਊਟੀ ਤੁਸੀਂ ਨਿਭਾ ਰਹੇ ਹੋ ਪਿਆਸਿਆਂ ਨੂੰ ਰਜਾ ਰਹੇ ਹੋ ਮਹਾਰਾਜ ਇਸੇ ਤਰ੍ਹਾਂ ਤੋਂ ਤਸੇਵਾ ਲੈਂਦੇ ਰਹਿਣ ਇਸੇ ਤਰ੍ਹਾਂ ਲੈਂਦੇ ਰਹਿਣ ਥੈਂਕ ਯੂ ਥੈਂਕ ਯੂ ਸ਼ੁਕਰੀਆ ਇਹ ਕਰ ਨਹੀਂ ਰਹੇ ਜੀ ਇੱਕ ਦੋ ਦੇ ਬਾਪ ਨਹੀਂ ਬਣ ਸਕਦੇ ਤੁਸੀਂ ਕਿੰਨਿਆਂ ਦੇ ਭਰਾ ਕਿੰਨਾਂ ਦੇ ਪਿਓ ਬਣ ਕੇ ਮਤਲਬ ਮੈਂ ਹੈਰਾਨ ਆ ਸਾਡੇ ਪੰਜਾਬ ਚ ਆ ਹੋ ਰਹੇ ਆ ਪੰਜਾਬ ਦੇ ਵਿੱਚ ਅਸੀਂ ਮਤਲਬ ਕਾਹਦਾ ਸਾਡਾ ਰੰਗਲਾ ਪੰਜਾਬ ਅਸੀਂ ਕਾਹਦਾ ਮਾਣ ਕਰਦੇ ਆ ਤਾਂ ਬਹਿਮ ਆ ਜੀ ਸਾਨੂੰ ਉਹ ਤਾਂ ਟਾਈਮ ਨਿਕਲ ਗਿਆ ਹੀ ਰੰਗਲੇ ਪੰਜਾਬ ਵਾਲਾ ਕਿਤੇ ਅਸੀਂ ਹੁਣ ਇੱਕ ਮੈਂ ਕਹਿੰਦੇ ਨਹੀਂ ਵੀ ਆਪ ਚੋਰ ਬਣ ਗਿਆ ਤੇ ਪਿਓ ਸਾਰ ਸੀਜ਼ਨ ਪਿਓ ਰਾਜਾ ਸੀ ਉਹਦੀਆਂ ਕਹਾਣੀਆਂ ਸੁਣਾ ਰਹੇ ਆ ਹਾਲਾਂਕਿ ਅਸੀਂ ਸਾਰੇ ਇਨਸਾਨੀਅਤ ਮਰ ਚੁੱਕੀ ਆ ਮਰੀ ਹੋਈ ਇਨਸਾਨੀ ਨੂੰ ਢੋ ਰਹੇ ਆ ਉਹਦਾ ਵੀ ਮਾਨ ਕਰੀ ਜਾਂਦੇ ਆ ਤਾਂ ਮਨ ਲੋ ਤੁਸੀਂ ਐਸੇ ਐਸੀਆਂ ਸਾਡੇ ਕੋਲੇ ਤੁਸੀਂ ਦੇਖੋ ਸੁਣੋਗੇ ਮਤਲਬ ਯਕੀਨ ਜਦੋਂ ਦੱਸੀਦਾ ਨਾ ਮੂਰਲੇ ਬੰਦੇ ਤੇ ਡਾਊਟ ਹੁੰਦਾ ਵੀ ਇਹ ਯਕੀਨ ਕਰੂ ਇਹਨੂੰ ਐਂ ਲੱਗਦਾ ਉਹ ਕਹਿੰਨੀ ਝੂਠ ਹੀ ਬੋਲਦਾ ਯਾਨੀ ਕਿ ਐਸੀ ਐਸੀ ਗੱਲਾਂ ਹੁਣ ਇੱਥੇ ਆਈ ਸੀ ਯੂ ਚ ਹੈ ਜੀ ਅੰਦਰ ਪਿਆ ਬਾਪੂ ਬਚ ਗਿਆ ਮਹਾਰਾਜ ਦੀ ਕਿਰਪਾ ਨਾਲ ਮਨ ਲੋ ਹੁਣ ਉਹਦਾ ਡਾਕਟਰਾਂ ਨੇ ਮੈਨੂੰ ਦੱਸਿਆ ਦੁਪਹਿਰੇ ਜੇ ਉਹਦੀ ਆਕਸੀਜਨ ਵੀ ਠੀਕ ਮੇਨਟੇਨ ਕਰਨ ਲੱਗ ਗਿਆ ਹੁਣ ਬੀਪੀਵੀ ਮੈਂਟੇਨ ਹੋ ਗਿਆ ਹੁਣ ਮੰਦਰ ਦੇ ਬਾਹਰ ਇਹ ਬੰਦਾ ਪਿਆ ਤੇ ਲੋਕ ਉਹਦੇ ਕੋਲ ਦੀ ਨਿਕਲ ਹੀ ਜਾਂਦੇ ਜਿਵੇਂ ਅਸੀਂ ਕਿੱਦਾਂ ਦੇ ਸਮਾਜ ਦੇ ਵਿੱਚ ਰਹਿੰਨੇ ਕੋਲੇ ਪੁਲਿਸ ਵਾਲੇ ਖੜੇ ਆ ਉਹ ਕਹਿੰਦੇ ਜੀ ਸਾਡੀ ਤਾਂ ਡਿਊਟੀ ਇਹ ਹੈ ਹੀ ਨਹੀਂ ਫਿਰ ਲੋਕ ਦੱਸਦੇ ਆ ਵੀ ਜਦੋਂ ਇਹਨੇ ਮਰ ਜਾਣਾ ਉਦੋਂ ਬਾਅਦ ਚ ਅੱਧੇ ਘੰਟੇ ਜਾ ਕੇ ਬੋਡੀ ਚੱਕ ਕੇ ਲੈ ਜਾਣੀ ਹੈ ਕਾਰਪੋਰੇਸ਼ਨ ਦੀ ਗੱਡੀ ਨੇ ਪਰ ਜਿਉਂਦੇ ਨੂੰ ਚਾਹੇ 6 ਮਹੀਨੇ ਪਿਆ ਰਹੇ ਕੋਈ ਨਹੀਂ ਚੱਕੂਗਾ ਮਰੇ ਹੋਏ ਨੂੰ ਅੱਧਾ ਪੌਣਾ ਘੰਟਾ ਵੀ ਨਹੀਂ ਲਾਉਂਦੇਗੇ ਉਹ ਇੱਕ ਗੁਰਪ੍ਰੀਤ ਆ ਜੀ ਬੱਚਾ ਅੱਛਾ ਜੀ ਇਹ ਜਿਵੇਂ ਹੁਣ ਆਪਾਂ ਇੱਥੇ ਖੜੇ ਆ ਬਾਹਰ ਸਾਡੇ ਕੋਈ ਛੱਡ ਗਿਆ ਕਿ ਪਤਾ ਲੱਗਿਆ ਕਿ ਮਰੀਜ਼ ਪਿਆ ਬਾਹਰ ਜ਼ਮੀਨ ਤੇ ਬਜ਼ੁਰਗ ਤੇ ਉਹਦਾ ਬੇਟਾ ਤੇ ਨਾਲ ਇੱਕ ਗਵੰਡੀ ਆਂਟੀ ਜਿਹੜੀ ਤੁਸੀਂ ਬਾਹਰ ਜਾ ਕੇ ਮਿਲਦੇ ਆਂ ਦੇਖਦੇ ਆਂ ਬਾਪੂ ਬਲਦੇਵ ਸਿੰਘ ਦੇ ਪਿਤਾ ਜੀ ਦਾ ਨਾਂ ਬਹੁਤ ਬਿਮਾਰ ਹੱਡੀਆਂ ਦਾ ਢਾਂਚਾ ਹੀ ਸੀ ਬਸ ਅੱਛਾ ਤੇ ਅਸੀਂ ਚੱਕ ਕੇ ਅੰਦਰ ਲੈ ਆਉਨੇ ਆਂ ਦਾਖਲ ਕਰ ਲੈਨੇ ਆਂ ਪਤਾ ਲੱਗਦਾ ਵੀ ਉਹਦੀ ਮੰਮੀ ਦੀ ਡੈਥ ਵੀ 2 ਮਹੀਨੇ ਪਹਿਲਾਂ ਹੋ ਗਈ ਸੀਗੀ ਤੇ ਫਿਰ ਪਾਪਾ ਨੇ ਜਦੋਂ ਟੈਸਟ ਕਰਾਉਨੇ ਐਚ ਆਈ ਵੀ ਪੋਜ਼ਿਟਿਵ ਸੀ ਉਹ ਮੰਮੀ ਵੀ ਐਚਆਈਵੀ ਪੋਜ਼ਿਟਿਵ ਸੀ ਉਹਦੀ ਵੀ ਡੈਥ ਹੋ ਗਈ ਪਾਪਾ ਦੀ ਵੀ ਇੱਥੇ 20 ਦਿਨਾਂ ਬਾਅਦ ਆ ਕੇ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਇਹਦੇ ਰਿਸ਼ਤੇਦਾਰਾਂ ਨੂੰ ਲੱਭਦੇ ਹਾਂ ਜਿਹੜੇ ਗਵੰਡੀ ਆਂਟੀ ਲੈ ਕੇ ਆਈ ਸੀ ਉਹਨੂੰ ਪੁੱਛਦੇ ਹਾਂ ਕੋਈ ਰਿਸ਼ਤੇਦਾਰ ਨਹੀਂ ਅੱਗੇ ਕੋਈ ਇੱਕ ਵੀ ਮੈਨੂੰ ਕੋਈ ਇਹ ਕਹਿਣ ਵਾਲਾ ਹੋਵੇ ਮਾਸੀਆਂ ਮੈਂ ਮਾਮੀ ਆ ਕੋਈ ਚਾਚੀ ਆ ਕੋਈ ਦਾਈ ਆ ਕੋਈ ਵੀ ਨਹੀਂ ਸੰਸਕਾਰ ਵੀ ਇੱਥੇ ਕਰਦੇ ਆ ਉਹ ਗਵੰਢਣ ਆਂਟੀ ਜ਼ਰੂਰ ਆਉਂਦੀ ਆ ਘਰੇ ਜਾਂਦੇ ਆ ਘਰੇ ਜਾ ਕੇ ਆਈਡੀਆਂ ਲੱਭਦੇ ਆ ਵੀ ਕੋਈ ਫੋਟੋ ਮਿਲ ਜੇ ਕੋਈ ਐਡਰੈਸ ਮਿਲ ਜੇ ਕਿਸੇ ਰਿਸ਼ਤੇਦਾਰ ਦਾ ਕੁਝ ਨਹੀਂ ਮਿਲਿਆ ਸਾਰੇ ਬੱਚੇ ਨਾ ਜੀ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਇੰਜੀਨੀਅਰ ਕੋਈ ਪਾਇਲਟ ਇਹ ਇਹਨੂੰ ਮੈਂ ਪੁੱਛਦਾ ਤੂੰ ਕੀ ਬਣਨਾ ਕਹਿੰਦੀ ਮੈਂ ਸਿੰਘਣੀ ਬਣਨਾ ਸਿੰਘਣੀ ਬਣਨਾ ਮੈਂ ਫੌਜੀ ਮੈਂ ਫੌਜੀ ਫੌਜੀ ਕਿਨੇ ਮੈਂ ਫੌਜੀ ਬਣਨਾ ਤੂੰ ਬਲਸਾਲਾ ਬਣ ਤੂੰ ਬਲਸਾਲਾ ਬਣ ਸਾਡੇ ਕੋਲੇ ਵਧੀਆ ਐਕਟਰ ਵੀ ਹੈਗੇ ਇੱਕ ਦੋ ਮੁੰਡੇ ਜੀ ਉਹ ਜੱਸੀਆਂ ਪਿੱਛੇ ਖੜਾ ਇਹ ਮੁੰਡਾ ਬਹੁਤ ਵਧੀਆ ਐਕਟਿੰਗ ਵੀ ਕਰ ਲੈਂਦਾ ਭੰਗੜਾ ਵੀ ਪਾਉਂਦਾ ਅਨ ਤੁਹਾਡੇ ਵਾਸਤੇ ਵੀ ਕੁਝ ਬਣਾ ਕੇ ਲਿਆਇਆ ਜੀ ਓਏ ਹੋਏ ਅੱਗੇ ਆ ਜੱਸੀ ਹਾਂ ਲੈ ਬਣਾ ਕੇ ਲਿਆਇਆ ਜੱਸੀ ਤੂੰ ਆਪਣਾ ਨਾਮ ਆਜਾ ਖੋਲੀਏ ਖੋਲੋ ਖੋਲੋ ਆਜਾ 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 ਨੇੜੇ ਹੋ ਜਾ ਬਾਈਆ ਫੜੇ ਆਪਣੇ ਉੱਤਰ ਹਾਂ ਬੁੱਤ ਖੜ ਨੇ ਨਹੀਂ ਖੜ ਉੱਧਰ ਦੇਖ ਉੱਧਰ ਉੱਧਰ ਦੇਖ ਬੰਨ ਅਰੇ ਤਾੜੀਆਂ ਵਾਹ ਇਹ ਪੈਨਸਲ ਨਾਲ ਹੀ ਬਣਾਈ ਹੈ ਜੀ ਇਹਨੇ ਬਹੁਤ ਸੋਹਣਾ ਹੈ ਸੀ ਮਤਲਬ ਦੱਸੀਏ ਕਿਦੋਂ ਬਣਾਈ ਓਏ ਕਦੋਂ ਦਾ ਕਰ ਰਿਹਾ ਹੈ ਅੱਜ ਹੀ ਅੱਜ ਹੀ ਬਣਾਈ ਹੈ ਇਹ ਬੱਚੇ ਨੇ ਜੀ ਹਰੇਕ ਇਵੈਂਟ ਤੇ ਕੋਈ ਨਾ ਕੁਝ ਬਣਾਉਣਾ ਜੱਸੀ ਹੋਇਆ ਨਾਲ ਪੁੱਤ ਅੱਜ ਸਾਡੇ ਸੁਪਨਿਆਂ ਦੇ ਘਰ 'ਚ ਰਣਵੀਰ ਰਾਣਾ ਜੀ ਜਿਹੜੇ ਮਾਸਟਰ ਜੀ ਕਨਸੈਪਟ ਲੈ ਕੇ ਆਏ ਨੇ ਜਿਨ੍ਹਾਂ ਨੇ ਅੱਜ ਆਪਾਂ ਨੂੰ ਬਹੁਤ ਹੀ ਸਿਆਣੀਆਂ ਤੇ ਸੱਚੀਆਂ ਤੇ ਆਪਣੇ ਅੰਦਰ ਨੂੰ ਝੰਡੂਰ ਦਿਵਾਲੀਆਂ ਕੁਝ ਉਹਨਾਂ ਦੀ ਜਵਾਬਤੀ ਗੱਲਾਂ ਦੇ ਨਾਲ ਜੋੜਨਾ ਜਿਨ੍ਹਾਂ ਨੂੰ ਅਸੀਂ ਬਸਾਰੀ ਬੈਠੇ ਆ ਤੇ ਅੱਜ ਆਪਾਂ ਬਹੁਤ ਭਾਗਾਂ ਵਾਲੇ ਆ ਲੱਕੀ ਆ ਜਿਹੜਾ ਰਣਵੀਰ ਰਾਣਾ ਜੀ ਦੀ ਟੀਮ ਨੇ ਦਿਵਲ ਸਾਹਿਬ ਜੀ ਨੇ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਜਿੱਥੇ ਇਹਨਾਂ ਦਾ ਇਹ ਪ੍ਰੋਗਰਾਮ ਬਹੁਤ ਵੱਡੇ ਥਾਵਾਂ ਦੇ ਉੱਪਰ ਹੋਇਆ ਜਿੱਥੇ ਲੋਕਾਂ ਦੀ ਬਹੁਤ ਮੰਗ ਆ ਜਿੱਥੇ ਇਹਨਾਂ ਕੋਲੇ ਡੇਟਾ ਨਹੀਂ ਵਿਲੀਆਂ ਟਾਈਮ ਨਹੀਂ ਹੈ ਉੱਥੇ ਇਹਨਾਂ ਨੇ ਆਪਾਂ ਨੂੰ ਬਿਲਕੁਲ ਸੇਵਾ ਦੇ ਵਿੱਚ ਬਿਲਕੁਲ ਆਪਣੇ ਮਨ ਦੀਆਂ ਉਹਨਾਂ ਗਹਿਰਾਈਆਂ ਤੋਂ ਨਿਸਵਾਰਤ ਸੇਵਾ ਦੇ ਵਿੱਚ ਇਹ ਸ਼ੋਧ ਕੀਤਾ ਵਾ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਜਿੰਨੇ ਵੀ ਮੈਂਬਰਾਂ ਨੂੰ ਬਿਠਾਉਣਾ ਲਿਆ ਕੇ ਵਲੰਟੀਅਰ ਵੀਰਾਂ ਨੂੰ ਬੇਨਤੀ ਆ ਮੈਂਬਰਾਂ ਨੂੰ ਲਿਆ ਕੇ ਇੱਥੇ ਬਿਠਾਉਣਾ ਸ਼ੁਰੂ ਕਰੀਏ ਆਪਾਂ ਹੌਲੀ-ਹੌਲੀ ਕਰਕੇ ਆਪਾਂ ਉਹਨਾਂ ਇੱਕ ਵਾਰੀ ਸਾਰੇ ਪੰਡਾਲ ਦੇ ਵਿੱਚ ਆਪਾਂ ਬਰਾਜਮਾਨ ਹੋਈਏ ਜੱ태ਕਰ ਰਣਵੀਰ ਰਾਣਾ ਜੀ ਆਪਣੀ ਤਿਆਰੀ ਕਰਕੇ ਉਹ ਸਾਰਾ ਟੀਮ ਸਮੇਤ ਪਹੁੰਚ ਰਹੇ ਨੇ ਆਪਣੇ ਕੋਲੇ ਇੱਥੇ ਆ ਤਾਂ ਚੁੱਕਈ ਆ ਪਰ ਉਹ ਆਪਣੀ ਜਿਹੜੀ ਉਹਨਾਂ ਦੀ ਪਹਿਲਾਂ ਦੀ ਕੋਈ ਆਪਸੀ ਤਿਆਰੀ ਹੈ ਉਹ ਕਰਕੇ ਆਪਣੇ ਵਿੱਚ ਪਹੁੰਚਣ ਆਲੇ ਆ ਕੁਝ ਸਮੇਂ ਚ ਹੀ ਪਰ ਉਸ ਤੋਂ ਪਹਿਲਾਂ ਆਪਾਂ ਸਾਰੇ ਆਪਣੀ ਡਿਊਟੀ ਨਿਭਾਈਏ ਤਾਂ ਜੋ ਉਹ ਆ ਕੇ ਆਪਾਂ ਨੂੰ ਕੁਝ ਸਜੇ ਢੰਗ ਨਾਲ ਸਿਰਜਾ ਪੇਸ਼ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਜ ਤਾਪਾ ਜਿੰਨੇ ਵੀ ਭੈਣ ਭਰਾ ਇੱਥੇ ਆਏ ਪਹੁੰਚੇ ਆ ਸੁਪਨੇ ਦੇ ਘਰ ਤੇ ਅੱਜ ਬਹੁਤ ਸਾਰੇ ਮਹਿਮਾਨ ਵੀ ਆਏ ਨੇ ਸਾਡੇ ਕੋਲੇ ਰਣਵੀਰ ਰਾਣਾ ਜੀ ਦੇ ਫੈਨ ਰਣਵੀਰ ਰਾਣਾ ਜੀ ਦੇ ਬਹੁਤ ਸਾਰੇ ਚਾਹਣ ਵਾਲੇ ਅੱਜ ਸੁਪਰੀਆਂ ਦੇ ਘਰ ਪਹੁੰਚੇ ਆ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਆ ਕਿੰਨੇ ਆ ਕੇ ਬੈਠਾ ਤੇ ਇਹਲੇ ਹਰਗਾ ਚਾਕੇ ਕਰਨ ਦਰ ਕਰਨੇ ਬੈਟਰ ਬੈਟਰ ਪਾਇਸਾ ਪਾਇਸਾ ਯਾਰ ਸਨੇਹਤਾ ਮੈਂ ਵੀ ਆਹੀ ਦਿੱਖਾਤੀ ਅ ਤੇਨੂੰ ਦੁੱਧ ਨਾਲ ਪਿੰਡੀਆਂ ਮੈਨੂੰ ਛਿਲ ਕੇ ਰੱਖਦਾ ਮੇ ਯਾਰਾ ਜੇ ਤਾਂ ਬੰਦਾ ਇਹ ਲਿਖ ਪੜਤ ਕਰਕੇ ਆਵੇ ਤਾਂ ਦਾਦਾ ਮਾਣ ਕਰੇ ਮਾਣ ਦਾ ਮਾਣ ਤਾਂ ਮਾਣ ਤਾਂ ਕਰਨਾ ਚਾਹੀਦਾ ਉਹਨਾਂ ਨੂੰ ਜਿਹੜੇ ਆਪਣਾ ਕੰਮ ਧੰਦਾ ਛੱਡ ਕੇ ਮਨੁੱਖਤਾ ਦੀ ਸੇਵਾ ਕਰਦੇ ਨੇ ਮਾਣ ਕਰਨ ਮਿੱਟੂ ਬਾਈ ਨਾਲ ਜੁੜੇ ਹੋਏ ਉਹ ਮੁੰਡੇ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਘਰ-ਬਾਰ ਛੱਡ ਕੇ ਇਹ ਕੰਮ ਕਰਦੇ ਆ ਰੰਤੀਆਂ ਇਹ ਕੱਢੀ ਜਾਂਦਾ ਨਾ ਦਵਾਕਾ ਲਈ ਪੀਜਾ ਲੈ ਕੇ ਆ ਜਾ ਕਿ ਸੋਣਿਆ ਨਹੀਂ ਪੀਂਆਂ ਲੈ ਗਿਆ ਤੇਲਾ ਹਟਾਇਓ ਅਸੀਂ ਆਉਂਦੇ ਆਗੇ ਅਸੀਂ ਆਉਂਦੇ ਰਹਾਂਗੇ ਅਸੀਂ ਆਉਂਦੇ ਰਹਾਂਗੇ ਉਸ ਸੇ ਪਾਣੀ ਜੋ ਸਹਾਰਾ ਥੈਂਕ ਯੂ ਜੇ ਮੈਂ ਨਦੀ ਨੂੰ ਕਿਨਾਰਾ ਸਾਨੂੰ ਰਾਤਾ ਦਿਖਾਇਓ ਅਸੀਂ ਆਉਂਦੇ ਰਹਾਂਗੇ ਟਿਕ ਲਗੇ ਅਸੀਂ ਆਉਂਦੇ ਰਹਾਂਗੇ ਅਸੀਂ ਆਉਂਦੇ ਰਹਾਂਗੇ ਜਿੰਜਾ ਤੋਂ ਵੇਖੀਦਾ ਤਾਂ ਸਾਨੂੰ ਕਿਆ ਚੜ ਜਾਂਦੇ ਸਾਨੂੰ ਰੰਗ ਇਚਾਵਾਲ ਮੁੱਚੜਾਇਓ ਅਸੀਂੋਂ ਦੇ ਰਹਾਂਗੇ ਮਿੰਟੂ ਭਾਈ ਜਰਾ ਤੇ ਤਾੜੀ ਵਿਆਇਕਾ ਥੈਂਕ ਯੂ ਐਨੀ ਸੋਹਣੀ ਸੰਗਤ ਦੇਣ ਲਈ ਐਨਾ ਸੋਹਣਾ ਸੁਖਾ ਦੇਣ ਲਈ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਦਾ ਇਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਆਪਾਂ ਸਾਰਿਆਂ ਨੇ ਟਾਗਰਤਾ ਨਾਲ ਇਹ ਵੀਰ ਰਾणे ਨਵੀਰ ਨਵੀਰ ਦਾ ਤੇ ਰਾਜਵੀਰ ਦਾ ਸ਼ੋਅ ਦੇਖਿਆ ਸਤ ਜਣਿਓ ਜੇ ਮੇਰੀ ਮਨ ਸਾਰਾ ਖੁਇਆ ਗੱਲਾਂ ਸੁਣ ਕੇ ਤੇ ਨਾਲ ਦੀ ਨਾਲ ਜਿਵੇਂ ਵਿਅੰਗ ਦੇ ਵਿੱਚ ਇਹਨਾਂ ਨੇ ਸਾਨੂੰ ਸਾਨੂੰ ਚੁੰਡੀ ਵੀ ਬੱਤੀ ਜਿਵੇਂ ਸੀ ਕਿਦਾ ਆਪਣੇ ਆਪ ਦੇ ਵਿੱਚ ਕਮੀਆਂ ਨਾਲ ਭਰੇ ਪਏ ਆ ਤੇ ਉਹਦੇ ਨਾਲ ਦੀ ਨਾਲ ਸਾਨੂੰ ਰਸਤਾ ਵੀ ਦਿਖਾਇਆ ਸਾਨੂੰ ਸਮਝ ਵੀ ਦਿੱਤੀ ਜਿਵੇਂ ਸੀ ਕਿਦਾ ਉਹਨਾਂ ਕਮੀਆਂ ਨੂੰ ਦੂਰ ਕਰ ਸਕਦੇ ਹਨ ਬਸ ਅੱਜ ਲੋੜ ਆ ਇਸ ਤਰ੍ਹਾਂ ਦੇ ਸਾਰਥਿਕ ਇਸ ਤਰ੍ਹਾਂ ਦੇ ਸਾਰਥਿਕ ਪ੍ਰੋਗਰਾਮ ਸਾਡੇ ਪੰਜਾਬ ਦੇ ਵਿੱਚ ਪੇਸ਼ ਹੋਣ ਸੱਚ ਜਣਿਓ ਮਨ ਦੇ ਵਿੱਚ ਇੱਕ ਬੈਠਿਆ ਬੈਠਿਆ ਇਹ ਬਲਬਲਾ बार-बार ਆ ਰਿਹਾ ਸੀ ਨਹੀਂ ਕਿਉਂ ਨਾ ਰਣੇ ਰਣਵੀਰ ਵਰਗੇ ਹਜ਼ਾਰਾ ਹੀ ਬਣ ਜਾ। ਕਿਉਂ ਨਾ ਰਣੇ ਰਣਵੀਰ ਵਰਗੇ ਹਜ਼ਾਰੇ ਫਾਇਦਾ ਹੋਇਆ ਲੋੜ ਅੱਜ ਸਮੇਂ ਅੱਜ ਸਮੇਂ ਦੀ ਲੋੜ ਆ ਇਸ ਤਰ੍ਹਾਂ ਦੀ ਚੇਤਕ ਲਾਉਣ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਜਿਵੇਂ ਵੀਰ ਨੇ ਪੇਸ਼ ਕੀਤਾ ਗੁਰਦਾਰ ਪਾਸ਼ਾ ਮਹਾਰਾਜ ਜੀ ਬਾਲਸ ਜੀ ਨਾਲ ਜੋੜਿਆ ਸੰਜੀਵਾਲਤਾ ਦੀ ਗੱਲ ਕੀਤੀ ਪਰ ਅੱਜ ਵੀਰ ਨੇ ਆ ਕੇ ਲੋਕਾਂ ਦੇ ਖੜੇ ਕਰਤੇ ਉਹ ਬੱਚਿਆਂ ਨੂੰ ਬਜ਼ੁਰਗਿਆਂ ਨੂੰ ਸਾਰਿਆਂ ਨੇ ਮੈਂ ਅੱਜ ਦੇਖਿਆ ਵੀ ਇੱਕ ਕੋਈ ਵੀ ਮੈਂਬਰ ਇਦਾਂ ਦਾ ਨਹੀਂ ਸੀ ਜਿਹੜਾ ਉੱਠ ਕੇ ਖੜਾ ਹੋਇਆ ਹੋਵੇ ਜਾਂ ਕੋਈ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਨੇ ਹੁੰਤਾਈ ਕੀਤੀ ਹੋਵੇ ਸਾਰਿਆਂ ਨੇ ਬਹੁਤ ਵਧੀਆ ਦੀ ਕਿਹਾ ਇਸ ਪ੍ਰੋਗਰਾਮ ਨੂੰ ਦੇ ਕਿਹਾ ਵੀ ਆ ਕੋਈ ਇੱਕ ਪ੍ਰੋਗਰਾਮ ਨਹੀਂ ਸੀ ਇੱਕ ਲੈਸਨ ਸੀ ਇੱਕ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਭਾਈ ਜੀ ਉਹਨਾਂ ਨੇ ਮੈਂ ਸ਼ੌਗਰੀ ਵੜਾ ਪਾ ਰਿਹਾ ਜੋ ਇਹਨਾਂ ਨੇ ਅੱਜ ਇੱਥੇ ਕਰਕੇ ਦਿਖਾਇਆ ਆਪਾਂ ਨੂੰ ਸ਼ੁਕਰੀਆ ਭਾਈ ਸੱਚੀ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਥੈਂਕ ਯੂ ਤੁਸੀਂ ਅੱਜ ਸਾਡੇ ਇਸ ਸੁਪਨਿਆਂ ਦੇ ਘਰ ਵਿੱਚ ਆ ਕੇ ਇਹ ਜ਼ਿੰਮੇਵਾਰੀ ਨਿਭਾਈ ਹੈ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਹਾਡੀ ਟੀਮ ਨੂੰ ਦੇਰ ਰਾਤ ਇਸੇ ਤਰ੍ਹਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ ਤੇ ਕਲਾਕਾਰਾਂ ਨੂੰ ਇਸੇ ਤਰ੍ਹਾਂ ਦੀ ਸੋਚ ਬਖਸ਼ੇ ਜਿੱਦਾਂ ਦੀ ਤੁਹਾਨੂੰ ਬਖਸ਼ੀ ਆ ਨਹੀਂ ਤਾਂ ਅੱਜ ਕੱਲ ਹਰ ਇੱਕ ਗਿੱਤਾ ਕਮਰਸ਼ੀਅਲ ਹੋ ਹੀ ਜਾਂਦਾ ਹਰ ਗਿੱਤੇ ਦੇ ਵਿੱਚ ਅੰਸਾਰ ਆਪਣੀ ਵੈਲਿਊ ਨੂੰ ਵਧਾਉਣ ਵਾਸਤੇ ਪਰਾਲੇ ਕਰਦਾ ਪਰ ਇਹਨਾਂ ਦਾ ਇੱਕ ਬਹੁਤ ਵੱਡਾ ਮੈਨੂੰ ਕਿ ਕੀ ਵੀ ਇੱਥੇ ਚੰਗਾ ਪੱਕ ਲੱਗਿਆ ਵੀ سوشل میڈیا ਤੋਂ ਵੀ ਪਰੇ ਹੋ ਕੇ ਸੋਗ ਕਰ ਰਹੇ ਨੇ ਇਹ ਕੋਈ ਵੀਊ ਦੇ ਲਾਲਚ ਨਹੀਂ ਇਹਨਾਂ ਨੂੰ ਕੋਈ ਇਹ ਨਹੀਂ ਵੀ ਦੁਨੀਆ ਦੇਖੇ ਸਾਨੂੰ ਇਹ ਕਹਿੰਦੇ ਵੀ ਉਹ ਲੋਕ ਦੇਖਣ ਜਿਹੜੇ ਦੇਖਣਾ ਚਾਹੁੰਦੇ ਨੇ ਜਿਹੜੇ ਸਮਝ ਲੈਣੇ ਜਿਨ੍ਹਾਂ ਦੇ ਮਨ 'ਚ ਭਾਵਨਾ ਵੀ ਅਸੀਂ ਦੇਖ ਕੇ ਕੁਝ ਸਮਝਣਾ ਜਾਂ ਸਿੱਖਣਾ ਤੇ ਅੱਜ ਦਿੱਤੇ ਬਹੁਤ ਦੂਰੋ ਦੂਰੋ ਭੜ ਭੜਾ ਪਹੁੰਚੇ ਹੋਏ ਨੇ ਕਿਉਂਕਿ ਜਦੋਂ ਗੁਰਬੀਰ ਸਿੰਘ ਰਾਜਾ ਜੀ ਸ਼ੋਭਾ ਲਈ ਪਤਾ ਲੱਗ ਗਿਆ ਜਿਹੜੀ ਇਹਨਾਂ ਦੇ ਪਿਆਰ ਕਰਨ ਵਾਲੇ ਨੇ ਉਹਦੇ ਜਿਹੜੇ ਬਹੁਤ ਦਿ ਲੋ ਇਹਨਾਂ ਨੂੰ ਮੰਨਦੇ ਨੇ ਉਹ ਵੀਰ ਭੈਣਾ ਸਾਡੀਆਂ ਬੜੀ ਲੰਬੀ ਬਾਤ ਕੱਢ ਕੇ ਇੱਥੇ ਪਹੁੰਚੇ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਧੰਨਵਾਦਾ ਰਣਵੀਰ ਰਾਣੇ ਵੀਰ ਦੀ ਪੂਰੀ ਟੀਮ ਦਾ ਬਹੁਤ ਸ਼ੁਕਰੀਆ ਸਚਿਦ ਪਾਸ਼ਾ ਚਰਤੀਆ ਕਲਾ ਬਖਸ਼ਰ ਇਸੇ ਤਰ੍ਹਾਂ ਅੱਗੇ ਵੀ ਇਹ ਵੀਰ ਸੇਵਾਵੰਦ ਬਹੌਂਦੇ ਰਹਿਣ ਅੱਜ ਜੋ ਤੁਸੀਂ ਇੱਥੋਂ ਸਿੱਖ ਕੇ ਚੱਲੇ ਹੋ ਜੋ ਤੁਸੀਂ ਇੱਥੋਂ ਲੈ ਕੇ ਚੱਲੇ ਹੋ ਮੈਂ ਖਾਸ ਕਰਕੇ ਬੱਚਿਆਂ ਨੂੰ ਬੇਨਤੀ ਕਰਾਂਗਾ ਬੱਚਿਓ ਜੋ ਤੁਸੀਂ ਹਾਸੇ ਮਜ਼ਾਕ ਦੇ ਵਿੱਚ ਅਲਜੋਏ ਪਾਤਰ ਬਣੇ ਦਿੱਖਿਆ ਇਹ ਪਾਤਰ ਸਾਡੇ ਸਮਾਜ ਦਾ ਇੱਕ ਹਿੱਸਾ ਨੇ ਇੱਕ ਅੰਗ ਨੇ ਹਰ ਰੋਲ ਅਸਲੀਅਤ ਦੇ ਵਿੱਚ ਇਹ ਚੀਜ਼ਾਂ ਦੇ ਵਿੱਚ ਅਸੀਂ ਵਿੱਚਰਦੇ ਆ ਪਰ ਇਹਨਾਂ ਨੂੰ ਸਾਨੂੰ ਸਮਝਣ ਦੀ ਤੇ ਸਿੱਖਣ ਦੀ ਲੋੜ ਆ ਅੱਜ ਇੱਥੇ ਤੁਸੀਂ ਕੋਈ ਕੱਪੜੇ ਆਪ ਦੇ ਵਿੱਚ ਬਦਲਾਅ ਕਰਕੇ ਜਾਇਓ ਆਪਣੇ ਆਪ ਦੇ ਵਿੱਚ ਕੋਈ ਜ਼ਰੂਰ ਇੱਕ ਚੀਜ਼ ਕਰਕੇ ਸੋਚ ਕੇ ਉਸ ਟਰੈਕਟਰ ਨਾਲ ਜੁੜ ਕੇ ਬਦਲਾਅ ਲੈ ਕੇ ਜਾਇਓ ਇੱਥੇ ਬੇਰੀ ਬੇਨਤੀ ਹੈ ਬਹੁਤ ਬਹੁਤ ਸ਼ੁਕਰੀਆ ਫਿਰ ਜਿਨ ਬਤਤੀਆਂ ਗੱਲਾਂ ਬਦਲੀਆਂ ਹੋ ਜਾਂਦੀ ਹੈ ਤੇ ਬਹੁਤ ਧੰਨਵਾਦ ਜਿੰਨੇ ਵੀ ਗੋਪੀ ਵੀ ਆਇਓ ਪਰ ਆ ਵੀਰੇ ਜੋਹੇ ਹੋ ਜਾਓ ਸਾਡੀ ਪਰ ਆ ਰਹੀ ਵੀ ਨਾ ਪਗੇ ਦੇ ਠਿਕਾ ਸਾਡੀ ਕਰਾਈ ਪਰ ਇਹ ਲੈ ਕੇ ਰੱਖਣੀ ਰਹੀ ਕਹਣਗੇ ਜੀ ਦੀ ਲੱਗੀ ਲੋਈ ਕੀ ਕਰੂਗਾ ਹਾਂ ਸਾਰੀਆਂ ਤੇ ਹਾਰੀ ਬਾਕੀ ਤੇ ਵੇਲੇ ਲਗੇ ਨਾਟਕ ਯਾਨਕ ਤੱਪਦਾ ਕਦੇ ਸੰਤ ਸਵੇਰੇ ਵਰਗਾਇਆ ਮਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾਇਆ ਬਿਲਕੁਲ ਕਹਦਾ ਨਾ ਸਾਹ ਛੜ ਕੇ ਉਹਨੂੰ ਪੂਰੀਆ ਕਰਦਾ ਉਹਨੇ ਤਾਂ ਨਾ ਕਿਹੜੀ ਕਲਾਸ ਪੜਦਾ 7ਵੀਂ 7ਵੀਂ ਜੀ ਕੀ ਕਰਨਾ ਕਰ ਅੱਗੇ ਪੜ੍ਹਨਾ ਹੈ ਸੈਕਿੰਡ ਪੜ੍ਹਨਾ ਕਰ ਰਿਆਜ਼ ਨੂੰ ਤੇ ਜੋਬ ਤੇ ਸਖਤ ਪੜ੍ਹਨਾ ਪੂਰਾ ਹੋਵੇ ਕਦਰ ਕਰਦੇ ਸਿਦਾ ਹੈ ਭਾਈ ਸਾਹਿਬ ਤੇ ਮਾਣ ਕੇ ਸਿਵਾਲਾ ਆਇਆ ਹਾਂ ਬਾਲੀ ਸਰੀਰ ਬਾਈ ਜੀ ਸੱਚੀ ਮਨ ਤੋਂ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਬਹੁਤ ਬਹੁਤ ਧੰਨਵਾਦ